ਇਸ ਵੇਲੇ ਏਅਰ ਤੇ ਜਾ ਚੁੱਕੀ ਹੈ। ਤੁਹਾਡੇ ਨਾਲ ਤੁਸੀਂ ਕੀ ਕਾਰੋਬਾਰ ਕੀ ਕਰਦੇ ਹੋ ਅੱਜ ਕੱਲ੍ਹ?
ਮੈਂ ਕ੍ਰੇਨ ਚਲਾਉਂਦਾ ਜੀ, ਹੈਡਰ ਜੀ।
ਕ੍ਰੇਨ ਚਲਾਉਂਦੇ ਹੋ।
ਹਾਂਜੀ
ਅ ਤੁਹਾਡੀ ਅਸੀਂ ਇਸ ਸਟੋਰੀ ਨੂੰ ਟੈਲੀਕਾਸਟ ਤੇ ਬ੍ਰਾਡਕਾਸਟ ਕਰਨ ਦੀ ਆਗਿਆ ਲੈਣੀ ਚਾਹਾਂਗੇ। ਤੁਸੀਂ ਸਾਨੂੰ ਪਰਮਿਸ਼ਨ ਦੇ ਰਹੇ ਹੋ ਪ੍ਰੋਸੀਡ ਕਰਨ ਦੀ? ਆਗਿਆ ਦਿਓ।
ਹਾਂਜੀ ਹਾਂਜੀ।
ਓਕੇ ਜੀ। ਇਹ ਨੇ ਸਾਡੀ ਲਾਈਨ ਤੇ ਹਰਮੀਤ ਸਿੰਘ, ਜਿਨ੍ਹਾਂ ਨਾਲ ਧੋਖਾ ਹੋਇਆ, ਦੱਸਣਗੇ ਕਿ ਇਹ ਧੋਖਾ ਕੀ ਹੋਇਆ। ਇਹ ਵਿਕਟਮ ਨੇ ਇਹਨਾਂ ਦੇ ਦੱਸਣ ਮੁਤਾਬਕ। ਹਰਮੀਤ ਸਿੰਘ, ਛੱਤੀ ਸਾਲ ਦੀ ਉਮਰ ਵਿੱਚ ਤੁਸੀਂ ਇੱਕ ਬਹੁਤ ਚੰਗੇ ਘਰਾਣੇ ਨਾਲ ਸੰਬੰਧਿਤ ਹੋ। ਤੁਹਾਡੇ ਨਾਲ ਕੀ ਹੋਇਆ? ਤੁਸੀਂ ਇੱਕ ਪੀੜਤ ਪਰਿਵਾਰ ਹੋ। ਤੁਹਾਡੇ ਨਾਲ ਹੇਰਾਫੇਰੀ ਕੀ ਹੋਈ ਹੈ, ਜਾਣਕਾਰੀ ਦਿਓ
ਸਰ ਮੇਰਾ ਪਿੰਡ ਸਗੋਂਦ ਹੈ, ਜ਼ਿਲ੍ਹਾ ਮੋਹਾਲੀ ਹੈ, ਥਾਣਾ ਡੇਰਾਬੱਸੀ ਪੈਂਦਾ ਜੀ।
ਜੀ।
ਤੇ ਮੇਰੇ ਮੈਂ ਬਾਲਮੀਕੀ ਜਾਤੀ ਨਾਲ ਸੰਬੰਧ ਰੱਖਦਾ ਜੀ। ਸਾਡੇ ਪਿੰਡ 'ਚ ਰਾਜਪੂਤ ਜਾਤੀ ਦੇ ਬੰਦੇ ਰਹਿੰਦੇ ਆ ਜੀ।
ਇੱਕ ਮਿੰਟ ਹਰਮੀਤ ਜੀ, ਥੋੜੇ ਉੱਚੀ ਬੋਲੋ ਵੀਰ ਜੀ, ਉੱਚੀ ਬੋਲੋ, ਆਵਾਜ਼ ਲੋਕਾਂ ਨੂੰ ਸੁਣਨੀ ਨਹੀਂ ਤੁਹਾਡੀ ਆਵਾਜ਼ ਹੈ, ਤਦੇ ਫਾਇਦਾ ਆ ਜੇ ਤੁਸੀਂ ਉੱਚੀ ਬੋਲੋਗੇ, ਤੁਹਾਨੂੰ ਇਨਸਾਫ ਮਿਲੇਗਾ ਜੇ ਸਾਨੂੰ ਸਮਝ ਸਕਾਂਗੇ ਅਸੀਂ ਤੁਹਾਡੀ ਪ੍ਰੋਬਲਮ ਨੂੰ।
ਉਹ ਦੂਜੀ
ਤੁਸੀਂ ਪੀੜਤ ਹੋ, ਤੁਸੀਂ ਵਿਕਟਮ ਹੋ। ਤੁਹਾਡੀ ਤੁਹਾਡੇ ਨਾਲ ਕੀ ਫਰਾਡ ਕੀ ਹੋਇਆ?
ਹਾਂਜੀ। ਫਰੋਡ ਸਰ ਇੱਦਾਂ ਹੈ ਜੀ, ਬਾਲ ਅਸੀਂ ਬਾਲਮੀਕੀ ਜਾਤੀ ਦੇ ਬੰਦੇ ਹਾਂ ਜੀ, ਆਪਣੇ ਤਿੰਨ ਚਾਰ ਘਰ ਹੈ ਜੀ।
ਓਕੇ
ਆਪਣਾ ਰਾਜਪੂਤ ਰਹਿੰਦੇ ਆ ਜੀ ਸਾਡੇ ਪਿੰਡ 'ਚ।
ਓਕੇ
ਮੇਰੇ ਘਰ ਦੇ ਮੂਹਰੇ ਆਪਣਾ ਜਗ੍ਹਾ ਪਈ ਹੈ ਜੀ ਖਾਲੀ, ਸਾਡੀ ਜੱਦੀ ਜ਼ਮੀਨ ਹੈ ਜੀ।
ਓਕੇ
ਤੇ ਉਹਨਾਂ ਨੇ ਬਾਹਰੋਂ ਬੰਦੇ ਬੁਲਾ ਕੇ ਵੀਹ ਪੱਚੀ ਤੇ ਪੰਜ ਛੇ ਘਰ ਦੇ ਸੀਗੇ, ਉਹਨਾਂ ਨੇ ਆ ਕੇ ਘਰ ਤੇ ਹਮਲਾ ਕੀਤਾ। ਪਹਿਲਾਂ ਤਾਂ ਘਰ ਵਾਲੀ ਇਕੱਲੀ ਸੀਗੀ ਘਰੇ, ਉਹਨਾਂ ਨੇ ਪਿੱਲਰ ਦੇ ਤਾਰ ਲਾਤੀ, ਇਹਨੂੰ ਧੱਕੇ ਧੁੱਕੇ ਮਾਰੇ ਤੇ ਜਾਤੀ ਸੂਚਕ ਸ਼ਬਦ ਬੋਲੇ ਤੇ ਗਲਤ ਬੋਲੇ ਜੀ ਇਹਨੂੰ ਵੀ।
ਹਾਂ
ਇਹਨੇ ਮੈਨੂੰ ਫੋਨ ਕੀਤਾ ਵੀ ਸਾਡੇ ਜਗ੍ਹਾ ਤੇ ਕਬਜ਼ਾ ਕਰ ਰਹੇ ਆ ਜੀ।
ਹਾਂ
ਤੇ ਮੈਂ ਘਰ ਪਹੁੰਚਿਆ ਜੀ, ਡੇਰਾ ਬਸੀ ਤਾਈ ਜੀ ਰਹਿੰਦੀ ਹੈ ਜੀ ਮੇਰੀ, ਉਹਨਾਂ ਨੂੰ ਲੈ ਕੇ ਘਰੇ ਪਹੁੰਚਿਆ ਜੀ। ਮੈਂ ਪਿੱਲਰ ਪੱਟਤਾ, ਮੇਰਾ ਰਾਹ ਬੰਦ ਕਰਤਾ ਸੀਗਾ ਉਹਨਾਂ ਨੇ ਜੀ।
ਜੀ।
ਪੱਟਤਾ ਤੇ ਪ੍ਰਦੀਪ ਰਾਣਾ ਹੈ ਜੀ, ਸਮਰਾਣਾ ਹੈ ਜੀ, ਤੇ ਉਹਨਾਂ ਦੇ ਮੁੰਡੇ, ਡੈਡੀ, ਸਾਰੇ ਵੀਹ ਪੱਚੀ ਬੰਦੇ ਬਾਹਰ ਤੋਂ ਬੁਲਾਏ ਹੋਏ ਸੀਗੇ, ਉਹ ਸਾਰੇ ਮੇਰੇ ਨੂੰ ਕੁੱਟਣ ਪੈ ਗਏ ਜੀ ਸਾਰੇ।
ਤੁਸੀਂ ਇਕੱਲੇ ਸੀ, ਤੁਹਾਨੂੰ ਕੁੱਟਣ ਦੇ ਵਾਸਤੇ ਇਹ ਜਿਹੜਾ ਰਾਜਪੂਤ ਪਰਿਵਾਰ ਆ ਗਿਆ। ਤਾਂ ਇਹ ਤੁਹਾਡਾ ਜ਼ਮੀਨ ਦਾ ਚੱਕਰ ਕੀ ਹੈ? ਜ਼ਮੀਨ ਜਿਹੜੀ ਹੈ ਤੁਹਾਡੇ ਕੋਲ ਕਿੰਨੇ ਸਮੇਂ ਦੀ ਹੈ? ਇਹ ਐਗਰੀਕਲਚਰ ਲੈਂਡ ਹੈ ਜਾਂ ਕੋਈ ਪਲਾਟ ਹੈ?
ਹਾਂਜੀ, ਇਹ ਪੰਤਾਲੀ ਪੰਜਾਹ ਸਾਲ ਹੋ ਗਏ ਜੀ ਸਾਡੇ ਕੋਲ ਜੀ।
ਪੰਤਾਲੀ ਪੰਜਾਹ ਸਾਲ ਹੋਏ ਨੇ। ਜ਼ਮੀਨ ਕਿੰਨੀ ਹੈ ਜਿਹੜੀ ਕਿ ਤੁਹਾਡੇ ਕੋਲ ਹੈ?
ਇਹ ਹੈ ਜੀ ਚਾਰ ਪੰਜ ਸੌ ਗਜ ਹੋਊਗੀ ਜੀ ਜਗ੍ਹਾ ਜੀ ਤਕਰੀਬਨ, ਕਦੀ ਮਿਹਨਤ ਤਾਂ ਹੈ ਨਹੀਂ ਜੀ।
ਪੰਜ ਸੌ ਗਜ ਖਾਲੀ ਪਿਆ ਪਲਾਟ ਇਹ?
ਹਾਂਜੀ, ਘਰ ਦੇ ਮੂਹਰੇ ਖਾਲੀ ਪਿਆ ਜੀ।
ਅੱਛਾ, ਪੰਜ ਸੌ ਬਦਲੇ ਪੱਚੀ ਪੰਜਾਹ ਬੰਦੇ ਸੱਦਣੇ ਪਏ ਆ ਲੜਾਈ ਕਰਨ ਨੂੰ, ਪ੍ਰਦੀਪ ਰਾਣੇ ਨੇ ਬੁਲਾਏ ਆ ਤੁਹਾਡੇ ਤੇ ਧਾਵਾ ਬੋਲਣ ਨੂੰ।
ਹਾਂਜੀ ਹਾਂਜੀ।
ਤੁਸੀਂ ਪ੍ਰਦੀਪ, ਤੁਹਾਡਾ ਜਿਹੜਾ ਪਰਿਵਾਰ ਆ, ਤੁਹਾਡੀ ਜਾਤ ਹੋਰ ਆ ਤੇ ਪ੍ਰਦੀਪ ਹੁਣਾਂ ਦੀ ਜਾਤ ਹੋਰ ਹੈ।
ਹਾਂਜੀ, ਅਸੀਂ ਵਾਲਮੀਕੀ ਹਾਂ ਜੀ, ਉਹ ਰਾਜਪੂਤ ਹੈ ਜੀ।
ਓਕੇ, ਤੁਸੀਂ ਵਾਲਮੀਕੀ ਹੋ, ਉਹ ਰਾਜਪੂਤ ਨੇ। ਅੱਛਾ, ਹੋਇਆ ਕੀ ਫਿਰ?
ਹਾਂਜੀ।
ਇਹ ਕਿੰਨੇ ਸਾਲਾਂ ਤੋਂ ਇਸ ਜ਼ਮੀਨ ਤੇ ਕਬਜ਼ਾ, ਇਹ ਜ਼ਮੀਨ ਤੁਹਾਡੀ ਹੈ ਜਾਂ ਸਰਕਾਰੀ ਹੈ?
ਫਿਰ ਇਹ ਸਾਡੀ ਹੈ ਜੀ, ਲਾਲ ਡੋਰੇ ਦੇ ਅੰਦਰ ਹੈ ਜਗ੍ਹਾ ਜੀ ਇਹ ਜੀ, ਪਿੰਡ ਦੇ ਵਿੱਚ ਜੀ।
ਓਕੇ, ਲਾਲ ਲਕੀਰ ਦੇ ਅੰਦਰ ਆ ਇਹ,
ਹਾਂਜੀ ਹਾਂਜੀ।
ਤੇ ਇਹਦੇ ਉੱਪਰ ਕਬਜ਼ਾ ਤੁਹਾਡਾ ਹੈ। ਤੇ ਇਸ ਵਿੱਚ ਕਿ ਤੁਸੀਂ ਕੁਝ ਬੀਜਿਆ ਹੋਇਆ ਜਾਂ ਇੱਥੇ ਤੁਸੀਂ ਪਸ਼ੂ ਵਗੈਰਾ ਬੰਨ੍ਹਦੇ ਹੋ ਜਾਂ ਦਰਖਤ ਲੱਗੇ ਹੋਏ ਨੇ, ਇਹਨੂੰ ਤੁਸੀਂ ਵਰਤੋਂ ਵਿੱਚ ਲਿਆਂਦਾ ਹੋਇਆ, ਜਾਂ ਇਹ ਜ਼ਮੀਨ ਦਾ ਜਿਹੜਾ ਟੁਕੜਾ ਆ ਇਹਨੂੰ ਤੁਸੀਂ ਇਸਤੇਮਾਲ ਕਰ ਰਹੇ ਹੋ,
ਇਹ ਖਾਲੀ ਪਿਆ ਜੀ, ਥੋੜਾ ਮੇਰਾ ਵਿਹੜਾ ਲੱਗਦਾ ਜੀ ਇਹਨੂੰ, ਫਿਰ ਬਾਕੀ ਖਾਲੀ ਪਿਆ ਜੀ ਇਹ ਜੀ।
ਆਲੇ ਦੁਆਲੇ ਬਗਲ ਕੀਤਾ ਹੋਇਆ?
ਇੱਕ ਸਾਈਡ ਗਲੀ ਹੈ ਜੀ ਸਾਡੀ, ਚਾਰ ਘਰਾਂ ਦੀ ਗਲੀ ਹੈ ਜੀ ਵਾਲਮੀਕੀਆਂ ਦੀ, ਮਤਲਬ ਕਿ ਹੋਰ ਜਾਤ ਦਾ ਕਿਸੇ ਦਾ ਇੱਧਰ ਲੈਣਾ ਦੇਣਾ ਨਹੀਂ ਹੈ ਜੀ। ਇਸ ਜਗ੍ਹਾ ਦੇ ਸਾਹਮਣੇ ਸਾਡੀ ਵਾਲਮੀਕੀ ਧਰਮਸ਼ਾਲਾ ਜੀ, ਸਾਈਡ 'ਚ ਜੱਟਾਂ ਦੀ ਜਗ੍ਹਾ ਜੀ।
ਅੱਛਾ ਜੀ, ਠੀਕ ਹੈ। ਮਤਲਬ ਇਹ ਜਿਹੜਾ ਜ਼ਮੀਨ ਦਾ ਟੁਕੜਾ ਆ ਇਹ ਤੁਹਾਡੇ ਜਿਹੜੇ ਲੋਕ ਨੇ, ਤੁਹਾਡੀ ਮਤਲਬ ਬਰਾਦਰੀ ਦੇ ਲੋਕ ਆ, ਉਹਨਾਂ ਦੇ ਪਾਸੇ ਦੇ ਨਾਲ ਇਹ ਜ਼ਮੀਨ ਦਾ ਟੁਕੜਾ ਆ ਜਿੱਥੇ ਕਿ ਜਿੱਥੇ ਧਾਰਮਿਕ ਸਮਾਨ ਬਣਿਆ ਹੋਇਆ।
ਹਾਂਜੀ, ਇਹ ਹਾਂਜੀ ਸਾਡੇ ਘਰ ਘਰ ਦੇ ਮੂਹਰੇ ਹੈ ਜੀ ਇਹ ਜਗ੍ਹਾ ਜੀ ਖਾਲੀ ਸਾਡੇ।
ਓਕੇ, ਤੇ ਕਿੰਨੇ ਸਾਲਾਂ ਤੋਂ ਆ ਤੁਹਾਡਾ ਕਬਜ਼ਾ? ਤੁਹਾਡੇ ਬਜ਼ੁਰਗ ਦੱਸਦੇ ਹੋਣਗੇ ਚਾਲੀ ਸਾਲ ਹੋ ਗਏ।
ਇਹ ਪੰਜਾਹ ਸਾਲ ਹੋ ਗਏ ਜੀ ਬਜ਼ੁਰਗ ਤਾਂ ਨੂੰ, ਉੱਨੀ ਸੌ ਪੰਜਾਹ ਦੇ ਰਹਿੰਦੇ ਆ ਜੀ ਉਰੇ ਉਰੇ ਜੀ।
ਇਹ ਜ਼ਮੀਨ ਤੁਹਾਡੇ ਬਜ਼ੁਰਗਾਂ ਨੇ ਖਰੀਦੀ ਸੀ ਜਾਂ ਕਿਹਦੀ ਜ਼ਮੀਨ ਹੈ ਇਹ ਵੈਸੇ?
ਇਹ ਉਰੇ ਰਣਜੀਤ ਸਿੰਘ ਹੁੰਦਾ ਸੀਗਾ ਪਹਿਲਾਂ, ਰਣਜੀਤ ਰਾਣਾ ਜੀ।
ਰਣਜੀਤ ਰਾਣਾ।
ਮਤਲਬ ਕਿ ਜਦੋਂ ਹਾਂਜੀ ਉੱਨੀ ਸੌ ਅੱਸੀ ਚ ਉਹ ਆਪਣੀ ਜਗ੍ਹਾ ਵੇਚ ਕੇ ਚਲੇ ਗਿਆ ਸੀਗਾ ਸਾਰੀ ਜੀ। ਦੋ ਖੱਤੀਆਂ ਦੀ ਉਹਨੇ ਸਾਨੂੰ ਐਫੀਡੇਵਿਟ ਬਣਾ ਦੇ ਸੀਗੇ, ਇਹਦਾ ਸਾਹਮਣੇ ਵਾਲੀ ਦਾ ਰਹਿ ਗਿਆ ਸੀ।
ਹੂੰ,
ਇਹ ਬਾਲਮੀਕ ਜੋ ਧਰਮਸ਼ਾਲਾ ਜੀ, ਇਹ ਵੀ ਜਗ੍ਹਾ ਉਹਨੇ ਦਿੱਤੀ ਹੋਈ ਹੈ ਜੀ ਸਾਨੂੰ।
ਤੁਹਾਨੂੰ ਦਿੱਤੀ ਹੋਈ ਹੈ, ਪਰ ਤੁਸੀਂ ਇਹਦੀ ਰਜਿਸਟਰੀ ਨਹੀਂ ਹੋਈ। ਇਹ
ਹਾਂਜੀ, ਇਹਦੀ ਰਜਿਸਟਰੀ ਨਹੀਂ ਹੈ, ਕਬਜ਼ਾ ਸਾਡਾ ਹੀ ਹੈ ਪੰਜਾਹ ਸਾਲ ਤੋਂ ਜੀ, ਉੱਨੀ ਸੌ ਅੱਸੀ ਤੋਂ ਜੀ।
ਮੈਂ ਸਮਝਿਆ ਕਿ ਪਹਿਲਾਂ ਰਜਿਸਟਰੀ ਨਹੀਂ ਸੀ ਹੁੰਦੀ, ਪਹਿਲਾਂ ਕਬਜ਼ਾ ਹੁੰਦਾ ਸੀ, ਕਹਿਣਾ ਲਿਖ ਲਗਾਈ ਕਰ ਦਿੰਦੇ ਸੀਗੇ ਜਾਂ ਫਿਰ ਕਹਿਣਾ ਕਿ ਠੀਕ ਹੈ ਕਿ।
ਹਾਂਜੀ, ਲਾਲ ਡੋਰੇ ਦੇ ਅੰਦਰ ਜੋ ਥੋੜਾ ਬਹੁਤਾ ਕਰ ਗਿਆ ਸੀਗਾ, ਦੋ ਖੱਤੀਆਂ ਦੀ ਬਣਵਾ ਗਿਆ ਸੀਗਾ, ਬਾਅਦ ਚ ਉਹਦਾ ਉਰੇ ਜੋੜਾ ਹੁੰਦਾ ਸੀਗਾ ਸਾਹਮਣੇ, ਉੱਥੇ ਡੁੱਬ ਕੇ ਮਰ ਗਿਆ ਸੀਗਾ ਜੀ ਉਹਦਾ ਮੁੰਡਾ, ਫਿਰ ਉਰੇ ਤੋਂ ਛੱਡ ਕੇ ਹੀ ਚਲੇ ਗਏ ਸੀਗੇ ਉਰੇ ਤੋਂ ਜੀ।
ਅੱਛਾ, ਹੁਣ ਤੁਹਾਡਾ ਰੌਲਾ ਕੀ ਹੈ
ਰੌਲਾ ਜੀ ਬਸ ਦੇਖੋ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ ਜੀ, ਜਿਹੜੇ ਪ੍ਰਦੀਪ ਹੈ ਤੇ ਈਸਨ ਸਿੰਘ ਹੈ, ਉਰੇ ਜ਼ਮੀਨ ਦਾ ਕੋਈ ਲੈਣਾ ਦੇਣਾ ਨਹੀਂ। ਉਹ ਧੱਕੇ ਨਾਲ ਹੀ ਆਪਣੀ ਪਾਵਰ ਦਿਖਾਉਂਦੇ ਹੋਏ ਇਹ ਆਪਣਾ ਕਬਜ਼ਾ ਕਰ ਰਹੇ ਸੀਗੇ ਜੀ।
ਹੁਣ?
ਅਸੀਂ ਥਾਣੇ 'ਚ ਵੀ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਡੇਢ ਮਹੀਨਾ ਹੋ ਗਿਆ ਸਾਨੂੰ ਇਦਾਂ ਹੀ ਧੱਕੇ ਖਾਂਦਿਆਂ ਨੂੰ ਜੀ।
ਨਹੀਂ, ਮੇਰੇ ਕਹਿਣ ਦਾ ਭਾਵ ਹੈ ਕਿ ਪੰਜ ਸੌ ਜ਼ਮੀਨ ਦਾ ਜਿਹੜਾ ਟੁਕੜਾ ਆ, ਪੰਜ ਸੌ, ਤੁਸੀਂ ਦੱਸਦੇ ਹੋ ਕਿ
ਹਾਂਜੀ
ਪੰਜ ਸੌ ਮੀਟਰ, ਪੰਜ ਸੌ ਗਜ ਆ ਇਹ,
ਹਾਂਜੀ, ਪੰਜ ਸੌ ਗਜ ਹੋਊਗੀ ਤਕਰੀਬਨ ਜੀ।
ਤੇ ਇਹ ਫਿਰ ਇੰਨੇ ਸਾਲਾਂ ਬਾਅਦ ਇਹ ਪ੍ਰਦੀਪ ਰਾਣੇ ਹੁਣਾਂ ਦਾ ਜਿਹੜਾ ਘਰ ਆ ਤੁਹਾਡੇ ਘਰ ਤੋਂ ਕਿੰਨੀ ਦੂਰ ਹੈ?
ਦੂਰ ਹੈ ਜੀ ਕਾਫੀ, ਇੱਕ ਗਲੀ ਛੱਡ ਕੇ ਤੀਜੀ ਗਲੀ 'ਚ ਹੈ ਜੀ, ਦੂਜੀ ਗਲੀ 'ਚ।
ਤੇ ਇਹਨਾਂ ਨੂੰ ਪੰਜਾਹ ਸਾਲ ਬਾਅਦ ਇਹ ਹੁਣ ਕੀ ਕਲੇਮ ਕੀ ਕਰ ਰਹੇ ਕਿ ਸਾਡੀ ਜ਼ਮੀਨ ਇਹ?
ਹਾਂਜੀ, ਦੇਖੋ ਹੁਣ ਕਹਿ ਰਹੇ ਜਿਹੜੀ ਇਹਨਾਂ ਦੀ ਜਗ੍ਹਾ ਪਾਈ ਪਾਸੇ ਪਈਆਂ, ਇਹਨਾਂ ਦੀ ਸਭ ਕਵਰ ਕੀਤੀ ਹੋਈਆਂ, ਜੇ ਇਹਨਾਂ ਦੀ ਜ਼ਮੀਨ ਹੁੰਦੀ ਏ ਇਹਨੂੰ ਵੀ ਕਵਰ ਕਰਦੇ ਜੀ ਇਹ।
ਮੈਂ ਸਮਝ ਗਿਆ, ਪਰ ਪਰ ਉਹ ਵੀ ਇੰਨੇ ਸਾਲਾਂ ਬਾਅਦ ਇਹਨਾਂ ਨੂੰ ਹੁਣ ਹੋਸ਼ ਆਈ ਹੈ, ਹੁਣ ਜਾਗ ਆਈ ਇਹਨਾਂ ਨੂੰ।
ਇਹ ਮੈਂ ਇਕੱਲਾ ਰਹਿ ਗਿਆ ਜੀ, ਨਾ ਡੈਡੀ ਹੈ ਮੇਰਾ ਨਾ ਭਰਾ ਹੈ ਜੀ, ਬਾਕੀ ਸਾਡੇ ਚਾਰ ਘਰ ਹੈ ਜੀ ਉਰੇ, ਮਤਲਬ ਕਿ ਬੰਦੇ ਸਾਰੇ ਚਾਰ ਪੰਜ ਬੰਦੇ ਹੈ, ਕੰਮਾਂ ਤੇ ਚਲੇ ਜਾਂਦੇ ਆ ਜੀ, ਜਨਾਨੀਆਂ ਰਹਿ ਜਾਂਦੀਆਂ ਜੀ ਪਿੱਛੇ ਜੀ। ਉਹਨਾਂ ਨੇ ਸੋਚਿਆ ਵੀ ਇਕੱਲਾ ਹੈ, ਅਸੀਂ ਦਬਾ ਲਾਂਗੇ ਇਹਨੂੰ, ਇਹਦੀ ਜ਼ਮੀਨ ਤੇ ਕਬਜ਼ਾ ਕਰ ਲਾਂਗੇ ਜੀ।
ਅੱਛਾ, ਉਸ ਜ਼ਮੀਨ ਤੇ ਕਬਜ਼ਾ ਕਰਨ ਦੇ ਵਾਸਤੇ ਇਹਨਾਂ ਨੇ ਆਪਣੇ ਨਾਲ ਹੋਰ ਬਾਹਰੋਂ ਮੁੰਡੇ ਸੱਦੇ ਹੋਏ ਸੀ।
ਹਾਂਜੀ, ਬਾਹਰੋਂ ਮੁੰਡੇ ਸੱਦੇ ਹੋਏ ਸੀਗੇ, ਬਹੁਤ ਕਾਫੀ ਮਤਲਬ ਕਿ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਉਹਨਾਂ ਨੇ, ਡੰਡੇ ਕਾਫੀ, ਮਤਲਬ ਕਿ ਉੱਥੇ ਮੌਕੇ ਤੇ ਸਰਪੰਚ ਤੇ ਪੁਲਿਸ ਆ ਗਈ ਸੀਗੀ, ਪਰ ਕਾਰਵਾਈ ਨਹੀਂ ਸਾਡੀ ਹੋਈ ਕੋਈ ਜੀ।
ਤੇ ਪਿੰਡ ਦੀ ਸਰਪੰਚ ਜਿਹੜਾ ਆ ਉਹ ਮੇਲ ਹੈ ਜਾਂ ਫੀਮੇਲ ਹੈ?
ਮੇਲ ਹੈ ਜੀ।
ਤੇ ਤੁਹਾਡੀ ਸੁਣਵਾਈ ਨਹੀਂ ਕਰ ਰਿਹਾ ਸਰਪੰਚ?
ਹਾਂ, ਸਰਪੰਚ ਨੇ ਬੰਦੇ ਦੇਖੇ ਆ, ਉਹ ਗਵਾਹੀ ਦੇਣੇ ਨੂੰ ਤਿਆਰ ਹੈ ਜੀ ਕਿ ਬੰਦੇ ਆਏ ਹੋਏ ਸੀਗੇ ਰਾਜਪੂਤਾਂ ਦੇ ਜੀ ਸਾਰੇ ਬੰਦੇ ਜੀ, ਵੀ ਇਹਨਾਂ ਦਾ ਕੋਈ ਬੰਦਾ ਨਹੀਂ ਸੀਗਾ। ਸਾਡੀ ਚਾਰ ਪੰਜ ਦੋ ਤਿੰਨ ਲੇਡੀਜ਼ ਤੇ ਮੈਂ ਤੇ ਮੇਰੇ ਤਾਏ ਦਾ ਮੁੰਡਾ ਸੀਗਾ, ਚਾਚਾ ਸੀਗਾ ਜੀ, ਤਿੰਨ ਬੰਦੇ ਸੀਗੇ ਅਸੀਂ।
ਪਰ ਇੰਨੇ ਸਾਲਾਂ ਤੋਂ ਪਈ ਹੈ ਜ਼ਮੀਨ ਨੂੰ ਤੁਸੀਂ ਇਹਨੂੰ ਬਗਲਿਆ ਕਿਉਂ ਨਹੀਂ ਗਾ? ਚਾਰ ਦੀਵਾਰੀ ਕਰ ਲੈਣੀ ਸੀ, ਜਾਂ ਇਹਦੇ ਵਿੱਚ ਕੋਈ ਦਰਖਤ ਵਗੈਰਾ, ਬੂਟੇ ਵਗੈਰਾ, ਜਾਂ ਫਿਰ ਇਹਨੂੰ ਸਬਜ਼ੀਆਂ ਵਗੈਰਾ ਲਗਾ ਲੈਂਦੇ, ਜਾਂ ਫਿਰ ਤੁਸੀਂ ਇੱਥੇ ਬੈਠਣ ਵਾਲੀ ਜਗ੍ਹਾ ਬਣਾ ਲੈਂਦੇ, ਦਰਵਾਜ਼ਾ ਵਗੈਰਾ ਬਣਾ ਲੈਂਦੇ, ਜਾਂ ਫਿਰ ਤੁਸੀਂ ਪੰਚਾਇਤ ਆਪਣੇ ਪੰਚਾਇਤ
ਦਰਵਾਜ਼ਾ ਇੱਧਰ ਨੂੰ ਜਿਹੜੀ ਇੱਕ ਸਾਈਡ ਤਾਂ ਗਲੀ ਲੱਗਦੀ ਹੈ ਜੀ, ਕਿਉਂਕਿ ਉੱਧਰ ਲੈਣ ਦੇਣ ਤਾਂ ਕਿਸੇ ਦਾ ਹੈ ਨਹੀਂ ਜੀ ਉਰੇ, ਕਿਸੇ ਹੋਰ ਦਾ ਜੀ।
ਹਾਂ,
ਸਾਹਮਣੇ ਪਈ ਸੀਗੀ, ਬਸ ਏਦਾਂ ਹੀ ਮੈਂ ਕੰਮ ਤੇ ਚਲੇ ਜਾਂਦਾ ਜੀ, ਸ਼ਾਮ ਨੂੰ ਆਉਂਦਾ ਜੀ ਮੈਂ ਕੰਮ ਤੇ, ਟਾਈਮ ਹੈ ਨਹੀਂ ਜੀ ਇੰਨਾ।
ਤੇ ਤੁਹਾਨੂੰ ਇਹ ਜਿਹੜੇ ਕਿੰਨੇ ਵਜੇ ਇਹਨਾਂ ਨੇ ਧਾਵਾ ਬੋਲਿਆ ਆਣ ਕੇ ਤੁਹਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਿੰਨੇ ਵਜੇ ਕੀਤੀ?
ਤੇ ਥੋੜਾ
ਸ਼ਾਮ ਸੀ, ਦੁਪਹਿਰ ਸੀ?
ਸ਼ਾਮ ਤਿੰਨ ਵਜੇ ਦੇ ਕਰੀਬ ਜੀ, ਤਿੰਨ ਚਾਰ ਵਜੇ ਦੇ ਕਰੀਬ ਜੀ।
ਕਿੰਨੇ ਲੋਕ ਆਏ ਇਹ ਧਾਵਾ ਕਰ ਕੇ ਜਿਹੜਾ ਜਦੋਂ ਬੋਲਿਆ ਇਹਨਾਂ ਨੇ?
ਵੀਹ ਪੱਚੀ ਬੰਦੇ ਸੀਗੇ ਜੀ।
ਪੰਜ ਸੌ ਗਜ ਵਾਸਤੇ ਵੀਹ ਪੱਚੀ ਬੰਦਿਆਂ ਨੂੰ ਬੁਲਾਉਣਾ ਪਿਆ ਇਸ ਬੰਦੇ ਨੂੰ,
ਹਾਂਜੀ,
ਕਿੰਨੀ ਸ਼ਰਮ ਵਾਲੀ ਗੱਲ ਹੈ।
ਬਹੁਤ ਜੀ ਗਲਤ ਬੋਲੇ, ਜਨਾਨੀਆਂ ਨੂੰ ਵੀ ਗਾਲਾਂ ਕੱਢੀਆਂ ਉਹਨਾਂ ਨੇ ਜੀ, ਬਹੁਤ ਰੂਟਲੀ ਬਹੁਤ ਜ਼ਿਆਦਾ ਬੋਲੇ ਜੀ। ਇਹ
ਤੁਹਾਡੇ ਪਾਸ ਰਿਕਾਰਡਿੰਗ ਵਗੈਰਾ ਹੈਗੀ ਹੈ ਜੋ ਕਿ ਤੁਸੀਂ ਪੁਲਿਸ ਨੂੰ ਪ੍ਰੋਸੀਡ ਕਰ ਸਕੋ?
ਇਹ ਮਾਰ ਕਟਾਈ ਦੀ ਰਿਕਾਰਡਿੰਗ ਹੈ, ਉਹ ਵੀ ਜਦ ਬੰਦੇ ਆਏ ਸਾਡੇ ਪੜੋਸੀਆਂ ਨੇ ਵੀਡੀਓ ਬਣਾਈ ਸੀਗੀ, ਫਿਰ ਡਰਦੇ ਦੂਰੋਂ ਖੜੇ ਸੀਗੇ ਡੰਡੇ ਡੁੰਡੇ ਲੈ ਕੇ, ਇਸ ਕਰਕੇ ਵੀਡੀਓ ਨਹੀਂ ਬਣਾ ਸਕੇ ਜੀ।
ਹਾਂ,
ਉਹਨੂੰ ਵੀ ਧਮਕਾਇਆ।
ਤੇ ਤੁਹਾਡੇ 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 ਪਰਿਵਾਰ ਦੀਆਂ ਔਰਤਾਂ ਨੂੰ ਕਿਸੇ ਨੇ ਮਾਰ ਕਟਾਈ ਤਾਂ ਨਹੀਂ ਕੀਤੀ?
ਉਹਨਾਂ ਨੂੰ ਵੀ ਧਮਕਾ ਰਹੇ ਸੀ ਵੀਡੀਓ ਨਹੀਂ ਬਣਾਣੀ।
ਕੋਈ ਸੱਟਾਂ ਤਾਂ ਨਹੀਂ ਲੱਗੀਆਂ?
ਘਰ ਵਾਲੀ ਨੂੰ ਘਰ ਵਾਲੀ ਨੂੰ ਮਾਰੇ ਜੀ ਧੱਕੇ ਜੀ,
ਧੱਕੇ ਮਾਰੇ ਆ? ਧੱਕੇ ਜਿਹੜੇ ਨੇ ਮਾਰੇ ਆ ਉਹ ਮਰਦ ਆ ਜਾਂ ਉਹਨਾਂ ਦੀਆਂ ਲੜਦੇ ਮਤਲਬ ਔਰਤਾਂ ਸੀ?
ਮਰਦ ਹੈ ਜੀ,
ਇਹ ਸਾਰੇ ਮਰਦ ਆਏ ਜਾਂ ਔਰਤਾਂ ਵੀ ਨਾਲ ਆਈਆਂ ਇਹਨਾਂ ਦੀਆਂ?
ਸਾਰੇ ਮਰਦ ਆਏ ਜੀ, ਔਰਤ ਕੋਈ ਨਹੀਂ ਸੀਗੀ ਉਹਨਾਂ ਨਾਲ ਜੀ।
ਆਣ ਕੇ ਫਿਰ ਉਹਨਾਂ ਨੇ ਕੀ ਕੀਤਾ ਕੀ ਹੈ? ਮਤਲਬ ਕੁੱਟ ਕਟਾਈ ਤੋਂ ਇਲਾਵਾ ਉਹਨਾਂ ਨੇ ਕੋਈ ਆਣ ਕੇ ਇੱਥੇ ਬਗਲ ਕਰ ਲਿਆ ਜਾਂ ਫਿਰ ਉਹਨਾਂ ਨੇ ਆਣ ਕੇ ਇੱਥੇ ਜ਼ਮੀਨ ਨੂੰ ਵਾਹ ਲਿਆ ਜਾਂ ਫਿਰ ਕੀ ਕੀਤਾ?
ਹਾਂਜੀ, ਪਿੱਲਰ ਗੱਡਦੇ ਸੀਗੇ ਮੇਰੀ ਜਗ੍ਹਾ ਦੇ ਸਾਹਮਣੇ ਹੀ, ਤਾਰ ਲਾਤੀ ਸੀਗੀ ਕੰਡਾ ਤਾਰ, ਫਿਰ ਮੈਂ ਪਿੱਲਰ ਪੱਟਦਾ ਜੀ, ਉਹ ਤਾਰ ਕੱਟਦੀ ਪਲਾਸ ਨਾਲ ਜੀ।
ਹੂੰ ਤੁਸੀਂ ਤਾਰ ਕੱਟ ਦਿੱਤੀ ਆ।
ਉਹ ਤੋਂ ਬਾਅਦ ਇਹ ਸਾਰੇ ਮੈਨੂੰ ਕੁੱਟਣ, ਹਾਂਜੀ ਕੁੱਟਣ ਪੈ ਗਏ। ਉਹ ਤੋਂ ਪਹਿਲਾਂ ਧੱਕੇ ਧੁੱਕੇ ਮੇਰੀ ਘਰ ਵਾਲੀ ਨੂੰ ਮਾਰੀ ਜੀ, ਜਦ ਇਹ ਇਕੱਲੀ ਸੀਗੀ ਘਰ ਜੀ, ਮੈਂ ਕੰਮ ਤੇ ਸੀਗਾ ਜੀ।
ਇਹ ਸ਼ਰਾਬ ਪੀਤੀ ਹੋਈ ਸੀ ਇਹਨਾਂ ਦੀ?
ਹਾਂਜੀ ਹਾਂਜੀ, ਦਾਰੂ ਵੀ ਪੀਤੀ ਹੋਈ ਸੀਗੀ।
ਸ਼ਰਾਬ।
ਹਾਂਜੀ, ਦਾਰੂ ਪੀਤੀ ਹੋਈ ਸੀਗੀ, ਬਾਹਰੋਂ ਬੰਦੇ ਬੁਲਾਏ ਹੋਏ ਸੀਗੇ ਜਿਹੜੇ ਜੀ, ਉਹਨਾਂ ਨੇ ਨਸ਼ਾ ਕੀਤਾ ਹੋਇਆ ਸੀਗਾ ਜੀ। ਗਾਲਾਂ ਬੋਲ ਰਹੇ ਸੀਗੇ ਬਹੁਤ, ਜਾਤੀ ਸੂਚਕ ਚੂੜੇ ਚੂੜੇ ਕਹਿ ਰਹੇ ਸੀਗੇ ਸਾਨੂੰ ਵੀ ਤੁਹਾਡੀ ਕੀ ਔਕਾਤ ਹੈ, ਸਾਡੇ ਰਾਜਪੂਤਾਂ ਨਾਲ ਪੰਗਾ ਲੈ ਲੂੰਗੇ ਤੁਸੀਂ।
ਇਹ ਪ੍ਰਦੀਪ ਰਾਣਾ ਕਹਿ ਰਹੇ ਆ। ਪ੍ਰਦੀਪ ਰਾਣੇ ਦਾ ਕੰਮਕਾਰ ਕੀ ਹੈ? ਇਹ ਕੀ ਸ਼ੈ ਕੀ ਬਲਾ ਕੀ ਹੈ ਇਹ?
ਇਹ ਕਾਰਾਂ ਕੂਰਾਂ ਦਾ ਸੇਲ ਪਰਚੇਸ ਦਾ ਕੰਮ ਕਰਦਾ ਜੀ ਵੈਸੇ ਤਾਂ ਜੀ।
ਤੁਸੀਂ ਪੁਲਿਸ ਕੋਲ ਲਿਖਤੀ ਰਿਪੋਰਟ ਦੇ ਚੁੱਕੇ ਹੋ?
ਦੇ ਚੁੱਕੇ ਆ ਜੀ, ਡੇਢ ਮਹੀਨਾ ਹੋ ਗਿਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਪੈਸੇ ਦੇ ਦਮ ਤੇ ਇਹ ਕੰਮ ਕਰ ਰਹੇ ਆ ਜੀ ਆਪਣਾ ਜੀ।
ਨਹੀਂ, ਪੁਲਿਸ ਨੇ ਤੁਹਾਨੂੰ ਕੋਈ ਵੀ ਇਨਸਾਫ ਨਹੀਂ ਦਿੱਤਾ ਹਾਲੇ ਤਾਈਂ?
ਕੋਈ ਇਨਸਾਫ ਨਹੀਂ ਸਾਡੀ, ਕੋਈ ਨਹੀਂ। ਪੰਦਰਾਂ ਦਿਨ ਚ ਤੀਹ ਚੱਕਰ ਮਾਰੇ ਜੀ ਮੈਂ ਉੱਥੇ, ਕੋਈ ਸੁਣਵਾਈ ਨਹੀਂ। ਅੱਜ ਕੱਲ੍ਹ ਬੁਲਾਉਂਦੇ ਆ, ਅੱਜ ਬੁਲਾਉਂਦੇ ਆ ਜੀ, ਸਾਨੂੰ ਕੋਈ ਉਹਨਾਂ ਨੇ ਰਿਸਪੌਂਸ ਨਹੀਂ ਦਿੱਤਾ ਜੀ।
ਐ ਤੁਹਾਡਾ ਥਾਣਾ ਕਿਹੜਾ ਹੈ?
ਡੇਰਾ BASSI ਹੈ ਜੀ,
ਹਾਂਜੀ,
ਡੇਰਾ BASSI ਥਾਣਾ ਜੀ।
ਡੇਰਾ BASSI.
ਹਾਂਜੀ,
ਤੇ ਤੁਹਾਡੀ ਜਿਹੜੀ ਰਿਪੋਰਟ ਐਸਐਚਓ ਕੋਲ ਹੈ ਜਾਂ ਫਿਰ ਏਐਸਆਈ ਕੋਲ ਹੈ ਜਾਂ ਫਿਰ ਕਿਸੇ ਹੋਰ ਮੁਲਾਜ਼ਮ ਕੋਲ ਹੈ?
ਉਹ ਪੂਰੇ ਥਾਣੇ ਨੂੰ ਹੀ ਪਤਾ ਜੀ। ਪਹਿਲਾਂ ਏਐਸਆਈ ਨੂੰ ਦਿੱਤੀ ਸੀਗੀ, ਫਿਰ ਦੂਜੇ ਏਐਸਆਈ ਨੂੰ ਦਿੱਤੀ ਹੈ ਜੀ, ਫਿਰ ਤੀਜੇ ਹੌਲਦਾਰ ਨੂੰ ਦਿੱਤੀ ਹੈ ਜੀ, ਐਸਐਚਓ ਨੂੰ ਵੀ ਪਤਾ ਜੀ, ਪਰ ਸੁਣਵਾਈ ਕਿਤੇ ਨਹੀਂ ਹੋ ਰਹੀ ਹੈ ਜੀ ਸਾਡੀ।
ਐਸਐਚਓ ਕੌਣ ਹੈ ਇੱਥੇ?
ਸੁਮਿਤ ਮੋਰ ਹੈ ਜੀ,
ਕੌਣ ਹੈ?
ਸੁਮਿਤ ਮੋਰ,
ਮੈਂ ਸਮਝ ਨਹੀਂ ਸਕਿਆ।
ਸੁਮਿਤ ਮੋਰ ਹੈ ਜੀ,
ਤੁਸੀਂ ਮੈਨੂੰ ਸਮਝਾਓ, ਹੌਲੀ ਬੋਲੋ, ਉੱਚੀ ਬੋਲੋ, ਮੈਨੂੰ ਸਮਝ ਸਕੇ।
ਸੁਮਿਤ ਮੋਰ ਹੈ ਜੀ,
ਗੁਰਪ੍ਰੀਤ ਜੀ ਕੀ ਕਹਿੰਦੇ ਨੇ? ਇੱਕ ਸੈਕਿੰਡ,
ਸੁਮਿਤ ਮੋਰ ਹੈ ਜੀ।
ਕੀ ਕਹਿ ਰਹੇ ਨੇ ਕਿ ਐਸਐਚਓ ਦਾ ਨਾਮ ਕੀ ਹੈ? ਕਿਉਂਕਿ ਮੈਨੂੰ ਸਮਝ ਨਹੀਂ ਆਈ, ਮੈਂ ਬਾਰ-ਬਾਰ ਬੇਨਤੀ ਕਰ ਰਿਹਾ ਕਿ ਮੈਨੂੰ ਸਮਝਾਓ, ਮੈਂ ਤੁਹਾਡੇ ਪਤਾ ਲੱਗੂਗਾ।
ਸਮਿਤ ਕੁਛ ਕਹਿ ਰਹੇ ਜੀ।
ਪੁੱਛੋ ਨਾ ਦੁਬਾਰਾ ਉਹਨਾਂ ਨੂੰ ਕੀ ਕਹਿੰਦੇ ਆ।
ਹਾਂਜੀ ਹਾਂਜੀ, ਸੁਮਿਤ ਮੋਰ,
ਸੁਮਿਤ ਹੈ ਮੂਹਰਲਾ ਨਾਂ ਸੁਮਿਤ ਹੈ ਜੀ, ਹੁਣ ਉਹਨਾਂ ਦਾ।
ਸੁਮਿਤ ਮੋਰ ਹੈ ਜੀ,
ਹਾਂਜੀ,
ਸੁਮਿਤ ਹੈ ਜੀ ਨਾਂ ਉਹਨਾਂ ਦਾ ਜੀ।
ਹਾਂ ਸੁਮਿਤ,
ਸਮਿਤ ਔਰ ਸਮੀਤ,
ਹਾਂਜੀ, ਸੁਮਿਤ, ਸੁਮਿਤ,
ਸੁਮਿਤ ਬਸ, ਸੁਮਿਤ ਕਹਿ ਲਓ, ਸੁਮਿਤ ਕਹਿ ਲਓ ਜੀ।
S U M I T,
ਹਾਂਜੀ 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 ਹਾਂਜੀ,
Sumit Kumar,
Sumit Mor, M O R.
Sumit Mor, M O.
ਹਾਂਜੀ ਜੀ ਜੀ, ਆਰ।
ਸਮਿਤ ਮੋਰ। ਸੋ ਇਹਨਾਂ ਨਾਲ ਤੁਹਾਡੀ ਗੱਲ ਹੋਈ ਹੈ?
ਹਾਂਜੀ
ਤੁਹਾਡਾ ਨੰਬਰ ਹੈ ਇਹਨਾਂ ਦਾ, ਤੁਹਾਡੇ ਕੋਲ ਨੰਬਰ ਹੈ ਐਸਐਚਓ ਦਾ?
ਹਾਂਜੀ, ਹੈ ਜੀ ਨੰਬਰ ਮੇਰੇ ਕੋਲ ਜੀ।
ਆਈ ਸੀ। ਤੇ ਤੁਹਾਡੀ ਗੱਲ ਕਦੋਂ ਹੋਈ ਲਾਸਟ ਵਿੱਚ, ਤਾਂ ਕੀ ਰਿਸਪੌਂਸ ਆਇਆ?
ਪੰਦਰਾਂ ਵੀਹ ਦਿਨ ਹੋ ਗਏ ਜੀ। ਹੁਣ ਅਸੀਂ ਤਾਂ ਫਿਰ ਜਾਣਾ ਹੀ ਬੰਦ ਕਰਤਾ, ਫਿਰ ਪ੍ਰੈਸ ਕਾਨਫਰੰਸ ਰੱਖੀ ਹੈ ਜੀ ਅਸੀਂ ਕਿ ਸਾਡੀ ਸੁਣਵਾਈ ਹੋ ਸਕੇ ਜੀ।
ਸੋ
ਬਲਵਿੰਦਰ ਸਿੰਘ ਕੁੰਬੜਾ ਕੋਲ ਗਏ ਸੀਗੇ ਆਪਾਂ, ਐਸੀ ਪ੍ਰਧਾਨ ਜੀ।
ਕਿਹਦੇ ਕੋਲ ਗਏ ਸੀ?
ਮੋਹਾਲੀ ਗਏ ਸੀਗੇ ਜੀ, ਪ੍ਰੈਸ ਕਾਨਫਰੰਸ ਰੱਖੀ ਸੀਗੀ ਉੱਥੇ।
ਕਿਹਦੇ ਕੋਲ?
ਬਲਵਿੰਦਰ ਸਿੰਘ ਕੁੰਬੜਾ ਜੀ,
ਉਹ ਕੌਣ ਨੇ?
ਉਹ ਐਸੀ ਕਮਿਸ਼ਨ ਦੇ ਪ੍ਰਧਾਨ ਹੈ ਜੀ।
ਤੇ ਤੁਹਾਡੀ
ਉਹਨਾਂ ਨੇ ਮੋਰਚਾ ਲਾਇਆ ਹੋਇਆ ਜੀ ਉੱਥੇ ਜੀ।
ਉਹਨਾਂ ਨੇ ਤੁਹਾਡੀ ਮਦਦ ਨਹੀਂ ਕੀਤੀ?
ਹਾਂਜੀ, ਉਹ ਮਦਦ ਕਰ ਰਹੇ ਹੈ, ਹਲੇ ਕੱਲ੍ਹ ਹੀ ਗਏ ਸੀਗੇ।
ਹੂੰ
ਹਾਂ, ਦੇਖੋ ਜੀ, ਹਫ਼ਤੇ ਦਾ ਟਾਈਮ ਦਿੱਤਾ ਜੀ, ਕੀ ਕਾਰਵਾਈ ਹੁੰਦੀ ਹੈ ਜੀ, ਸਾਨੂੰ ਇਨਸਾਫ ਮਿਲੂਗਾ ਜਾਂ ਨਹੀਂ ਮਿਲੂਗਾ ਜੀ ਪ੍ਰਸ਼ਾਸਨ ਤੋਂ।
ਤਾਂ ਪ੍ਰਦੀਪ ਰਾਣਾ ਜਿਹੜਾ ਹੈ ਉਹ ਕਲੇਮ ਕਰ ਰਿਹਾ ਕਿ ਇਹ ਜਿਹੜੀ ਜ਼ਮੀਨ ਆ ਪੰਜ ਸੌ ਗਜ, ਇਹ ਸਾਡੀ ਆ, ਸਾਡੇ ਬਜ਼ੁਰਗਾਂ ਦੀ ਆ, ਉਹ ਇਹ ਕਹਿ ਰਿਹਾ।
ਹਾਂਜੀ ਹਾਂਜੀ, ਜਿਹੜੇ ਵੇਚ ਕੇ ਵੀ ਗਏ ਸੀਗੇ ਸਾਨੂੰ, ਉਹ ਬਜ਼ੁਰਗ ਵੀ ਉਹਨਾਂ ਦੇ ਕੁਝ ਨਹੀਂ ਲੱਗਦੇ ਜੀ।
ਉਹ ਤਾਂ ਮੈਂ ਮੰਨਦਾ ਆ, ਪਰ ਇਹ ਇੰਨੇ ਕਿੰਨੇ ਸਾਲਾਂ ਬਾਅਦ ਇਹ ਤੁਹਾਡੇ ਤੇ ਧਾਵਾ ਬੋਲਣ ਆਇਆ?
ਹਾਂਜੀ
ਕਿੰਨੇ ਸਾਲਾਂ ਬਾਅਦ ਇਹ ਮਾਮਲਾ ਜਿਹੜਾ ਆ,
ਹਾਂਜੀ,
ਮੇਰਾ ਸਵਾਲ ਤੁਸੀਂ ਸਮਝ ਨਹੀਂ ਆਏ।
ਇਹ ਦੇਖੋ, ਹਾਂ ਹਾਂਜੀ ਸਰ, ਇਹ ਪੰਜਾਹ ਸਾਲਾਂ ਪੰਜਾਹ ਪੰਜਾਹ ਸਾਲ ਹੋ ਗਏ ਸਰ।
ਕਿੰਨੇ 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 ਸਾਲ ਹੋ ਗਏ ਨੇ? ਤੇ ਪੰਜਾਹ ਸਾਲਾਂ ਬਾਅਦ ਇਹਨੂੰ ਹੁਣ ਕਿਉਂ ਹੋਸ਼ ਆਈ ਹੈ ਕਿ ਜ਼ਮੀਨ ਸਾਡੀ ਆ? ਇਹ ਕਿਵੇਂ ਕਲੇਮ ਕਰ ਸਕਦਾ?
ਹਾਂਜੀ, ਉਹੀ ਤਾਂ ਸਰ, ਕਿਉਂਕਿ ਇੱਥੇ ਸਾਡਾ ਛੋਟਾ ਜਿਹਾ ਪਿੰਡ ਹੈ ਜੀ, ਚਾਰ ਪੰਜ ਚਾਰ ਕੁ ਜਾਤਾਂ ਜੀ ਉਰੇ ਜੀ, ਆਪਣੀ ਆਪਣੀ ਗਲੀਆਂ ਜੀ, ਆਪਣੇ ਆਪਣੇ ਰਾਹ ਜੀ ਸਾਰਿਆਂ ਦੇ ਜੀ, ਕੋਈ ਕਿਸੇ ਹੋਰ ਜਾਤ ਦਾ ਕਿਸੇ ਦਾ ਲੈਣ ਦੇਣ ਨਹੀਂ ਆ ਉਹ।
ਤੁਹਾਡੇ ਤੁਹਾਡੇ ਕੋਲ ਨੰਬਰ ਹੈ ਪ੍ਰਦੀਪ ਰਾਣਾ ਜੀ ਦਾ?
ਹਾਂਜੀ ਹੈ ਜੀ।
ਆਈ ਸੀ ਨੰਬਰ ਤੁਸੀਂ ਲੈ ਚੁੱਕੇ ਹੋ। ਅਸੀਂ ਲਾਈਨ ਨੂੰ ਹੋਲਡ ਰੱਖੋ, ਅਸੀਂ ਕੁਝ ਸੰਦੇਸ਼ ਲੈ ਕੇ ਵਾਪਸ ਆ ਰਹੇ ਹਾਂ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪ੍ਰਦੀਪ ਰਾਣਾ ਜੀ ਨਾਲ। ਔਰ ਜੋ ਤੁਸੀਂ ਕਹੋਗੇ ਸੱਚ ਕਹੋਗੇ, ਤੇ ਜੇ ਆਪਣੀ ਸਟੇਟਮੈਂਟ ਵਿੱਚ ਚੇਂਜ ਕਰਨੀ ਚਾਹੁੰਦੇ ਹੋ, ਜਾਣੇ ਅਣਜਾਣੇ ਤੁਹਾਡੇ ਕੋਲ ਕੋਈ ਗਲਤ ਦੋਸ਼ ਲੱਗ ਗਿਆ, ਤਾਂ ਤੁਹਾਨੂੰ ਟਾਈਮ ਦੇ ਰਹੇ ਹਾਂ, ਤੁਸੀਂ ਕਰੈਕਸ਼ਨ ਕਰ ਸਕਦੇ ਹੋ।
ਨਹੀਂ ਸਰ, ਅਸੀਂ ਬਿਲਕੁਲ ਸਹੀ ਹਾਂ ਜੀ। ਨਹੀਂ ਨਹੀਂ, ਬਿਲਕੁਲ ਸਹੀ ਹੈ, ਸਾਡੇ ਬਿਆਨ ਬਿਲਕੁਲ ਸਹੀ ਹੈ ਜੀ, ਕੋਈ ਝੂਠ ਨਹੀਂ ਹੈ ਜੀ। ਸਾਡੇ ਕੋਲ ਵੀਡੀਓ ਪ੍ਰੂਫ ਵਿਦ ਪ੍ਰੂਫ ਸਾਰਾ ਕੁਝ ਪਿਆ ਜੀ।
ਔਰ ਅਸੀਂ ਐਸਐਸਪੀ ਨਾਲ ਗੱਲ ਕਰਦੇ ਹਾਂ, ਤੁਹਾਨੂੰ ਟਾਈਮ ਲੱਗ ਦਿਨ ਤੱਕ ਤੁਸੀਂ ਐਸਐਸਪੀ ਸਾਹਿਬ ਨੂੰ ਮਿਲ ਸਕੋ ਤੇ ਉਹਨਾਂ ਨੂੰ ਦੱਸ ਸਕੋ ਕਿ ਸਾਡੇ ਨਾਲ ਇਹ ਵਧੀਕੀ ਹੋ ਰਹੀ ਹੈ। ਤੇ ਤੁਹਾਡਾ ਐਮਐਲਏ ਕੌਣ ਹੈ? ਉਹ ਆਪਣੇ ਕੀ ਨਾ ਗਗਨ, ਕੀ ਗਗਨ ਮਾਨ,
ਕੁਲਜੀਤ ਸਿੰਘ ਰੰਧਾਵਾ ਜੀ,
ਕੀ ਨਾਮ, ਕੁਲਜੀਤ ਰੰਧਾਵਾ,
ਕੁਲਜੀਤ ਸਿੰਘ ਰੰਧਾਵਾ।
ਉਹ ਐਮਐਲਏ ਨੇ।
ਹਾਂਜੀ ਹਾਂਜੀ,
ਤੁਸੀਂ ਉਹਨਾਂ ਨੂੰ ਮਿਲੇ ਹੋ?
ਮਿਲੇ ਸੀ ਉਹਨਾਂ ਨੂੰ ਵੀ ਜੀ।
ਤੇ ਉਹਨਾਂ ਨੇ ਕੋਈ ਇਨਸਾਫ ਨਹੀਂ ਦਵਾਇਆ ਤੁਹਾਨੂੰ?
ਨਹੀਂ, ਕਹਿੰਦੇ ਤੁਹਾਨੂੰ ਇਨਸਾਫ ਮਿਲੂਗਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਫੇਰ ਵੀ ਜੀ।
ਕਿੰਨਾ ਸਮਾਂ ਹੋ ਗਿਆ ਗਿਆ ਨੂੰ?
ਉਹ ਸ਼ੁਰੂ ਚ ਗਏ ਸੀਗੇ ਆਪਾਂ ਜੀ, ਜਦੋਂ ਇਹ ਮਾਮਲਾ ਹੋਇਆ ਜੀ ਉੱਨੀ ਛੇ ਨੂੰ ਜੀ, ਉਹ ਤੋਂ ਬਾਅਦ ਗਏ ਸੀਗੇ ਜੀ।
ਨਹੀਂ,
ਹੋ ਗਏ ਤਕਰੀਬਨ ਮਹੀਨਾ ਹੋ ਗਿਆ ਸਾਨੂੰ ਗਿਆ ਨੂੰ ਜੀ ਉੱਥੇ।
ਮਹੀਨੇ ਦੇ ਵਿੱਚ ਵੀ ਐਮ ਐਲ ਏ ਵੀ ਕੁਝ ਨਹੀਂ ਕਰ ਸਕਿਆ।
ਐਮ ਐਲ ਏ ਜੀ, ਐਸ ਐਚ ਓ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ, ਸਾਡੀ ਸੁਣਦਾ ਹੀ ਕੋਈ ਨਹੀਂ ਹੈ ਜੀ ਉਰੇ ਜੀ।
ਪਰ ਮੈਂ ਹੈਰਾਨ ਹਾਂ,
ਉਹ ਪਾਵਰ ਦਾ ਇਸਤੇਮਾਲ ਕਰਕੇ ਆਪਣੇ ਕੰਮ ਕਰ ਰਹੇ ਆ ਜੀ।
ਨਹੀਂ ਇਹ ਜਿਹੜੀ ਪ੍ਰਦੀਪ ਰਾਣਾ ਦਾ ਕਾਰੋਬਾਰ ਕੀ ਆ? ਇੱਕ ਸਿਰਫ ਕਾਰਾਂ ਵੇਚਦਾ ਹੈ, ਡੀਲਰ ਹੈ ਕਾਰਾਂ ਦਾ।
ਕਾਰਾਂ ਦਾ ਡੀਲਰ ਹੈ, ਮੁੰਡਾ ਯੂ ਐਸ ਏ ਗਿਆ ਹੋਇਆ ਜੀ ਦਾ।
ਭਾਵੇਂ ਯੂ ਐਸ ਏ ਗਿਆ ਹੋਵੇ, ਭਾਵੇਂ ਕਿਤੇ ਗਿਆ ਹੋਵੇ, ਭਾਵੇਂ ਚੰਦ ਤੇ ਗਿਆ ਹੋਵੇ, ਕਾਨੂੰਨ ਤਾਂ ਕਾਨੂੰਨ ਹੈ ਨਾ।
ਹਾਂਜੀ, ਪਰ ਇਹ ਹੁਣ ਪਹਿਲਾਂ ਤਾਂ ਸਹੀ ਸੀਗੇ, ਪਰ ਹੁਣ ਪਤਾ ਨਹੀਂ ਕੀ ਹੋਇਆ ਇਹਨਾਂ ਨੂੰ, ਲਾਲਚ ਵੱਧ ਗਿਆ ਇਹਨਾਂ ਦਾ ਜੀ। ਜੋ ਵੀ ਸਮਥਿੰਗ ਹੈ ਇਹਨਾਂ ਦਾ ਵੀ, ਸਾਡੀ ਜੋ ਵਾਲਮੀਕੀ ਧਰਮਸ਼ਾਲਾ ਉੱਥੇ ਤੱਕ ਇਹਨਾਂ ਦੀ ਹੱਦ ਹੈ ਜੀ, ਪਿੱਛੇ ਕੁਝ ਲੈਣਾ ਦੇਣਾ ਨਹੀਂ ਹੈ ਜੀ।
ਤੁਸੀਂ ਐਸ ਐਚ ਓ ਨੰਬਰ ਸਾਨੂੰ ਭੇਜਿਆ ਹੈ?
ਨਹੀਂ, ਐਸ ਐਚ ਓ ਦਾ ਨਹੀਂ ਭੇਜਿਆ ਜੀ ਮੈਂ ਜੀ।
ਤੁਹਾਡੇ ਕੋਲ ਨੰਬਰ ਹੈ ਐਸ ਐਚ ਓ ਦਾ?
ਹਾਂਜੀ ਹੈ ਜੀ।
ਤੁਸੀਂ ਐਸ ਐਚ ਓ ਦਾ ਨੰਬਰ ਜਿਹੜਾ ਹੈ ਸਾਨੂੰ ਆਪਣੇ ਕਿਵੇਂ WhatsApp ਕਰੋਗੇ?
ਤੁਹਾਨੂੰ ਜੀ ਭਾਜੀ ਨੂੰ ਕਰ ਦਿੰਦਾ ਜੀ।
ਅਸੀਂ ਵਾਪਸ ਆ ਰਹੇ ਹਾਂ ਔਰ ਲਾਈਨ ਨੂੰ ਤੁਸੀਂ ਹੋਲਡ ਰੱਖੋ।
ਠੀਕ ਹੈ।
ਗੁਰਪ੍ਰੀਤ ਜੀ ਤੁਹਾਡੀ ਲਾਈਨ ਤੇ ਆ ਚੁੱਕੇ ਨੇ।
ਅ, ਮੈਂ ਕਈ ਵਾਰੀ ਟਰਾਈ ਕੀਤਾ ਪ੍ਰਦੀਪ ਰਾਣੇ ਨੂੰ ਜੀ, ਪਹਿਲਾਂ ਘੰਟੀ ਜਾਂਦੀ ਸੀਗੀ, ਹੁਣ ਉਹਨਾਂ ਦਾ ਫੋਨ ਲਗਾਤਾਰ ਬਿਜ਼ੀ ਆਈ ਜਾਂਦਾ ਗਾ।
ਓਕੇ, ਲਾਈਨ ਨੂੰ ਹੋਲਡ ਰੱਖਣਾ, ਅਸੀਂ ਕੁਝ ਸੰਦੇਸ਼ ਲੈ ਰਹੇ, ਉਸ ਤੋਂ ਬਾਅਦ ਵਾਪਸ ਆ ਰਹੇ ਹਾਂ ਔਰ ਇਹਨਾਂ ਸੰਦੇਸ਼ਾਂ ਤੋਂ ਬਾਅਦ ਅਸੀਂ ਕੋਸ਼ਿਸ਼ ਕਰ ਰਹੇ ਹਾਂ ਐਸਐਚਓ ਦੀ ਔਰ ਜਾਂ ਪ੍ਰਦੀਪ ਰਾਣੇ ਨਾਲ ਗੱਲਬਾਤ ਕੀਤੀ ਜਾਵੇ, ਤੁਹਾਡਾ ਡਿਸਪਿਊਟ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹੈਰਾਨੀ ਵਾਲੀ ਗੱਲ ਹੈ ਕਿ ਇਹ ਲਾਲ ਲਕੀਰ ਦੇ ਅੰਦਰ ਪ੍ਰਾਪਰਟੀ ਹੈ, ਹੈਵੀ ਸਰ ਪੰਜ ਸੌ ਗਜ ਹੈ। ਪੰਜ ਸੌ ਗਜ ਦੇ ਬਦਲੇ ਪੰਜਾਹ ਸਾਲ ਬਾਅਦ ਤੁਹਾਡਾ ਪਿੰਡ ਦੇ ਵਿੱਚ ਡਿਸਪਿਊਟ ਹੋਣਾ, ਤੁਸੀਂ ਜੇ ਕਿਸੇ ਵੀ ਜਾਤ ਦੇ ਹੋ, ਉਹ ਕਿਸੇ ਹੋਰ ਜਾਤ ਨਾਲ ਸੰਬੰਧਿਤ ਹੈ, ਅਮੀਰੀ ਗਰੀਬੀ ਵੱਖਰੀ ਗੱਲ ਹੈ, ਅਨਸਾਰੀ ਤੌਰ ਦੇਖਿਆ ਜਾਵੇ ਤਾਂ ਮੈਨੂੰ ਹੈਰਾਨੀ ਇਸ ਚੀਜ਼ ਦੀ ਹੈ ਕਿ ਜਿਹੜੇ ਐਮ ਐਲ ਏ ਉਹ ਵੀ ਤੁਹਾਨੂੰ ਇਨਸਾਫ ਨਹੀਂ ਦਵਾ ਸਕਦੇ, ਤਾਂ ਫਿਰ ਐਮ ਐਲ ਏ ਕਰਦੇ ਕੀ ਨੇ? ਜੇ ਐਮ ਐਲ ਏ ਤੁਹਾਨੂੰ ਇਨਸਾਫ ਨਹੀਂ ਦਵਾ ਸਕਦਾ ਤਾਂ ਜਦੋਂ ਵੋਟਾਂ ਲੈਣ ਆਉਂਦੇ ਤਾਂ ਤੁਸੀਂ ਫਿਰ ਇਹਨਾਂ ਲੋਕਾਂ ਨੂੰ ਵੋਟਾਂ ਪਾਉਣ ਵੇਲੇ ਪੁੱਛਦੇ ਨਹੀਂ ਕਿ ਤੁਸੀਂ ਸਾਨੂੰ ਇਨਸਾਫ ਨਹੀਂ ਦਵਾਉਂਦੇ? ਮੇਰਾ ਸਵਾਲ ਤੁਹਾਨੂੰ ਆਪਣੇ,
ਹਾਂਜੀ ਹਾਂਜੀ ਸਰ।
ਤੁਹਾਡਾ ਧਿਆਨ ਮੇਰੇ ਵਿੱਚ ਨਹੀਂ ਹੈ ਹਰਮੀਤ ਸਿੰਘ। ਮੇਰਾ ਸਵਾਲ ਇਹ ਹੈ ਕਿ ਜਦੋਂ ਤੁਸੀਂ ਵੋਟਾਂ ਇਹਨਾਂ ਲੋਕਾਂ ਨੂੰ ਪਾਉਂਦੇ ਹੋ ਤਾਂ ਤੁਸੀਂ ਇਹਨਾਂ ਨੂੰ ਸਵਾਲ ਨਹੀਂ ਪਾਉਂਦੇ, ਤਾਂ ਇਹਨਾਂ ਦੇ ਨਾਲ ਗੱਲ ਨਹੀਂ ਕਰਦੇ, ਇਹਨਾਂ ਦੀ ਖਿਚਾਈ ਨਹੀਂ ਕਰਦੇ ਕਿ ਵੋਟਾਂ ਦੀ ਖਾਤਰ ਤੁਸੀਂ ਆਉਂਦੇ ਹੋ ਤਾਂ ਜਦੋਂ ਸਾਡੇ ਮਸਲੇ ਹੁੰਦੇ ਨੇ, ਸਾਡਾ ਕੋਈ ਝਗੜਾ ਹੁੰਦਾ ਆ, ਸਾਨੂੰ ਹੈਲਪ ਚਾਹੀਦੀ ਹੁੰਦੀ ਹੈ, ਤੁਸੀਂ ਉਹ ਮਦਦ ਨਹੀਂ ਕਰਦੇ, ਤਾਂ ਤੁਸੀਂ ਇਹ ਗੱਲ ਨਹੀਂ ਕਰਦੇ ਇਹਨਾਂ ਨਾਲ ਸਾਂਝੀ?
ਬਸ ਬਸ ਜਦ ਕਰਦੇ ਹਾਂ ਜਾਂ ਤਾਂ ਵੱਡੇ ਵੱਡੇ ਵਾਅਦੇ ਕਰ ਦਿੰਦੇ ਆ ਜੀ, ਇਹ ਜੋ ਵੀ ਹੋਊਗਾ ਅਸੀਂ ਖੜੇ ਹਾਂ ਤੁਹਾਡੇ ਨਾਲ ਜੀ, ਸਭ ਕੁਝ ਹੱਲ ਹੋਊਗਾ। ਜਦ ਜਾਂਦੇ ਆ ਜੀ ਬਸ ਫਿਰ ਕੋਈ ਹੱਲ ਨਹੀਂ ਹੁੰਦਾ ਜੀ ਸਾਡਾ।
ਹੋਲਡ ਰੱਖੋ, ਅਸੀਂ ਪੁਲਿਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਸੰਦੇਸ਼ ਲੈ ਰਹੇ ਹਾਂ, ਸਟੈਂਡ ਬਾਈ ਪਲੀਜ਼, ਲਾਈਨ ਨੂੰ ਹੋਲਡ ਰੱਖਣਾ।
ਦੱਸ ਦਈਏ ਕਿ BRAMPTON ਦੇ ਵਿੱਚ ਹੁਣ ਤੁਸੀਂ ਡਿਟੈਚ ਘਰ ਖਰੀਦ ਸਕਦੇ ਹੋ, ਉਹ ਵੀ ਬਹੁਤ ਘੱਟ ਕੀਮਤਾਂ ਤੇ। ਟੀਮ ਲੀਫ ਵੱਲੋਂ ਜਿਹੜਾ ਸੁਨਹਿਰੀ ਮੌਕਾ ਤੁਹਾਡੇ ਲਈ ਲਿਆਂਦਾ ਗਿਆ, ਡਿਟੈਚ ਘਰ, ਉਹ ਵੀ BRAMPTON ਦੇ ਵਿੱਚ ਸਿਰਫ ਨੌ ਲੱਖ ਤੇ ਨੜਿਨਵੇਂ ਹਜ਼ਾਰ ਦੀ ਕੀਮਤ ਵਾਲੇ ਘਰ, ਬਹੁਤ ਵੱਡੇ ਵੱਡੇ ਘਰ ਤੇ ਕਾਰ ਗਰਾਜ ਬਹੁਤ ਸ਼ਾਨਦਾਰ ਤੇ ਬਹੁਤ ਹੀ ਖੁੱਲ੍ਹਾ ਕਾਰ ਗਰਾਜ ਹੈ ਤੇ ਬਾਹਰ ਵੀ ਤੁਸੀਂ ਵਾਹਵਾ ਸਾਰੀਆਂ ਕਾਰਾਂ, ਤਿੰਨ ਚਾਰ ਕਾਰਾਂ ਬਾਹਰ ਪਾਰਕ ਕਰ ਸਕਦੇ ਹੋ। ਸੋ ਟੀਮ ਲੀਫ ਨਾਲ ਸੰਪਰਕ ਕਰ ਲਓ ਜੀ ਡਿਟੈਚ ਜੇ ਤੁਸੀਂ ਘਰ ਖਰੀਦਣਾ ਚਾਹੁੰਦੇ ਹੋ। BRAMPTON ਦੇ ਵਿੱਚ ਕਾਸਕੋ ਬਿਲਕੁਲ ਨੇੜੇ ਹੈ, ਮਾਊਂਟ ਪਲੀਜ਼ੈਂਟ ਗੋ ਸਟੇਸ਼ਨ ਬਿਲਕੁਲ ਨੇੜੇ ਹੈ ਤੇ ਟੀਮ ਲੀਫ ਵੀ ਤੁਹਾਡੇ ਬਹੁਤ ਨੇੜੇ ਹੈ। ਬਸ ਇੱਕ ਕਾਲ ਕਰਨੀ ਤੁਸੀਂ, ਨੰਬਰ ਨੌ ਸੌ ਪੰਜ ਦੋ ਸੌ ਸੱਤ ਅੱਠ ਹਜ਼ਾਰ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨੌ ਜ਼ੀਰੋ ਪੰਜ ਦੋ ਜ਼ੀਰੋ ਸੱਤ ਅੱਠ ਹਜ਼ਾਰ ਤੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲੈਣੀ ਹੈ ਜੀ। ਕਟਾਰੀਆ ਟਰੈਵਲਸ ਦੇ ਅਵਤਾਰ ਜੀ ਕਹਿੰਦੇ ਕਿ ਤੁਸੀਂ ਸਸਤੀਆਂ ਹਵਾਈ ਟਿਕਟਾਂ ਲੈਣੀਆਂ ਤਾਂ ਸਾਡੇ ਨਾਲ ਸੰਪਰਕ ਕਰੋ ਤੇ ਨਾਲ ਦੀ ਨਾਲ ਕਟਾਰੀਆ ਟਰੈਵਲ ਤੁਹਾਡੇ ਲਈ ਸੁਨਹਿਰੀ ਮੌਕਾ ਲੈ ਕੇ ਆਇਆ। ਕੋਈ ਵੀ ਇੱਕ ਇੰਟਰਨੈਸ਼ਨਲ ਟਿਕਟ ਤੁਸੀਂ ਬੁੱਕ ਕਰਵਾਓ ਤੇ ਨਾਲ ਹੀ ਤੁਹਾਡਾ ਨਾਮ ਆ ਜਿਹੜਾ ਉਹਨਾਂ ਨੇ ਲੱਕੀ ਡਰਾ ਦੇ ਵਿੱਚ ਸ਼ਾਮਲ ਕਰ ਦੇਣਾ ਤੇ ਲੱਕੀ ਡਰਾ ਫਿਰ ਇਹੋ ਜਿਹਾ ਕਿ ਜਿਹਦੇ 'ਚ ਤੁਹਾਨੂੰ ਇੱਕ ਟਿਕਟ ਨਿਕਲੇਗੀ। ਤੁਸੀਂ ਦੁਨੀਆ ਦੀ ਕਿਸੇ ਵੀ ਡੈਸਟੀਨੇਸ਼ਨ ਤੇ ਜਾਣਾ ਚਾਹੋਗੇ, ਬਿਲਕੁਲ ਫ੍ਰੀ ਆਫ ਕਾਸਟ ਤੁਹਾਨੂੰ ਉਹ ਟਿਕਟ ਪ੍ਰੋਵਾਈਡ ਕਰਨਗੇ। ਕਟਾਰੀਆ ਟੂਰਸ ਟਰੈਵਲ ਦੇ ਅਵਤਾਰ ਕਟਾਰੀਆ ਸਾਹਿਬ, ਨੰਬਰ ਹੈ ਜੀ ਜਿਨ੍ਹਾਂ ਦਾ ਨੌ ਸੌ ਪੰਜ ਛੇ ਸੌ ਅਠੱਤਰ ਬਾਰਾਂ ਸੌ, ਨੌ ਸੌ ਪੰਜ ਛੇ ਸੌ ਅਠੱਤਰ ਬਾਰਾਂ ਸੌ ਤੇ ਕਟਾਰੀਆ ਜੀ ਨਾਲ ਗੱਲਬਾਤ ਕਰ ਸਕਦੇ ਹੋ। ਅਸੀਂ ਵਾਪਸ ਆ ਰਹੇ ਹਾਂ ਜੀ। ਤਾਂ ਲਓ ਜੀ, ਫਿਰ ਦਿਲ ਥਾਮ ਕੇ ਬੈਠ ਜਾਓ। ਆਹਾ ਹਾ, chaat item, snack, burgers, wraps, Indo Chinese, momos, chaap and tikka, sides, mains ਤੇ ਜਾਂ ਫਿਰ ਗੱਲ ਕਰੀਏ ਦਹੀਂ ਭੱਲਿਆਂ ਦੀ, ਚਾਟ ਪਾਪੜੀ ਦੀ, ਦਹੀਂ ਪੂਰੀ ਤੇ ਜਾਂ ਫਿਰ ਦੇਸੀ ਘਿਓ 'ਚ ਬਣੀ ਤਵਾ ਆਲੂ ਟਿੱਕੀ ਦੀ, ਤਾਂ ਗੱਲ ਕਰ ਰਿਹਾ ਮੈਂ ਐਮਵੀਜ਼ ਕਿਚਨ, ਤੁਹਾਡੀ ਆਪਣੀ ਪਰਸਨਲ ਕਿਚਨ। ਜੀ ਹਾਂ, BRAMPTON ਦੇ ਵਿੱਚ ਖੁੱਲ ਚੁੱਕਿਆ ਹੈ ਐਮਵੀਜ਼ ਕਿਚਨ, ਜਿੱਥੋਂ ਕਿ ਤੁਹਾਨੂੰ ਹਰ ਤਰ੍ਹਾਂ ਦਾ ਵੈਜ ਪਕਵਾਨ ਮਿਲਣੇ ਨੇ। ਤੁਸੀਂ ਵੈਜੀਟੇਰੀਅਨ ਹੋ ਤਾਂ ਤੁਹਾਡੀ ਵੈਜੀਟੇਰੀਅਨ ਕਿਚਨ ਐਮਵੀਜ਼ ਕਿਚਨ ਹੁਣ BRAMPTON ਦੇ ਵਿੱਚ, ਸਨਪੈਕ ਗੁਰੂ ਘਰ ਦੇ ਪਿੱਛੇ ਨਵੇਂ ਪਲਾਜ਼ੇ ਦੇ ਵਿੱਚ, ਬਾਨਵੇਂ ਅੱਸੀ ਗੋਰਵੇ ਡਰਾਈਵ ਤੇ। ਕਾਲ ਕਰਕੇ ਆਰਡਰ ਕਰੋ ਤਿੰਨ ਸੌ ਪੈਂਹਠ ਤਿੰਨ ਸੌ ਅਠੱਤਰ ਜ਼ੀਰੋ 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 ਨੌ। B Town Truck and Trailer Repair Cambridge ਦੇ ਵਿੱਚ, ਜਿੱਥੋਂ ਕਿ ਤੁਸੀਂ ਲੈ ਸਕੋਗੇ ਹਰ ਤਰ੍ਹਾਂ ਦੀਆਂ ਏਸੀ ਤੇ ਹੀਟ ਸੰਬੰਧੀ ਸੇਵਾਵਾਂ। Car hoist, M T O approved annual safety for truck, car and trailer, three ten T and three ten S certified mechanics ਨੇ ਹਰ ਤਰ੍ਹਾਂ ਨਾਲ ਫੁੱਲ ਅਲਾਈਨਮੈਂਟ ਕਰਕੇ ਦਿੰਦੀ ਤੇ ਕੰਪਿਊਟਰ ਨਾਲ ਫੁੱਲੀ ਡਾਇਗਨੋਸ। D P F cleaning ਤੋਂ ਇਲਾਵਾ ਫੁੱਲ ਹੈਵੀ ਇੰਜਨ ਵਰਕ ਕਰਾਉਣਾ ਤਾਂ ਵੀ B Town Truck and Trailer Repair ਤੇ ਹੀ ਜਾਓ। ਫੁੱਲ ਕ੍ਰਾਸ ਡੌਕ ਤੇ ਸਟੋਰੇਜ ਦੀਆਂ ਫੈਸਿਲਿਟੀਆਂ ਵੀ ਮਿਲਣਗੀਆਂ, ਉਹ ਵੀ ਚੌਵੀ ਘੰਟੇ ਤੇ ਸੱਤੇ ਦਿਨ। ਗੇਟਡ ਤੇ ਸਿਕਿਉਰਡ ਯਾਰਡ ਹੈ B Town Truck Trailer Repair ਦਾ। ਹੁਣੇ ਕਰ ਲਓ ਕਾਲ ਦੋ ਦੋ ਛੇ ਅੱਠ ਨੌਂ ਅੱਠ ਤਿੰਨ ਜ਼ੀਰੋ ਇੱਕ ਇੱਕ, ਦੋ ਦੋ ਛੇ ਅੱਠ ਨੌਂ ਅੱਠ ਤਿੰਨ ਜ਼ੀਰੋ ਦੋ ਇੱਕ ਤੇ, ਹਾਈਵੇ ਚਾਰ ਸੌ ਇੱਕ ਦੇ ਬਹੁਤ ਹੀ ਨਜ਼ਦੀਕ, ਪੈਂਤੀ।
ਬੀਬੀਸੀ TORONTO ਦੇ ਵਿੱਚ ਇਸ ਵੇਲੇ ਸਾਡੇ ਸਤਿਕਾਰਯੋਗ ਪ੍ਰਦੀਪ ਜੀ ਲਾਈਨ 'ਚ ਨੇ। ਅਹ ਪ੍ਰਦੀਪ ਜੀ, welcome to show. ਅਸੀਂ ਇੱਕ ਸਟੋਰੀ ਨੂੰ ਕਵਰ ਕਰ ਰਹੇ ਹਾਂ ਜਿਸ ਦੇ ਵਿੱਚ ਹਰਮੀਤ ਸਿੰਘ ਐਲੀਗੇਸ਼ਨ ਲਾ ਰਹੇ ਨੇ ਇੱਕ ਜ਼ਮੀਨ ਦਾ ਤੁਹਾਡੇ।